ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚੈਨਲ India Crime News, ਮੈਂ ਹਾਂ ਪੱਤਰਕਾਰ ਬਲਕਾਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਢੰਡਿਆਲਾ ਨੱਤ ਵਿਖੇ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਕੁਝ ਵੀਡੀਓ ਤੁਹਾਡੇ ਨਾਲ ਲਾਈਵ ਸ਼ੇਅਰ ਕਰਦੇ ਹਾਂ ਤੇ ਸਮੂਹ ਸਾਧ ਸੰਗਤ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖਦੇ ਰਹੋ ਜੀ ਚੈਨਲ India Crime News. ਧੰਨਵਾਦ।
ਜੋੜੇ ਤਾਰ ਕੇ ਤੇ ਮੈਚ ਪਿੱਛੇ ਰਹੇ, ਜੋੜੇ ਤਾਰ ਕੇ ਤੇ ਮੈਚ ਸੰਗਤਾਂ ਲੱਗੀਆਂ ਹੋਈਆਂ ਹਨ। ਬੜੇ ਪਿਆਰ ਸਤਿਕਾਰ ਦੇ ਨਾਲ ਗੁਰਬਾਂ ਦੀ ਕਿਰਪਾ ਤੇ ਤੇ ਟਰਾਲੇ ਵਾਲੇ ਮੇਰੇ ਬੇਨਤੀ ਆਉਂਦੇ ਭਾਈ ਬੈਠ ਤਾਂ ਸੰਗਤਾਂ ਟਰਾਲੀਆਂ ਵਾਲੇ ਨਾ ਆਉਣ ਭਾਈ। ਤੇ ਦੂਸਰੀ ਟਰਾਲੀ ਵਾਲੇ ਪ੍ਰਬੰਧਕਾਂ ਅੱਗੇ ਬੇਨਤੀ ਹੈ ਕਿ ਪਿੱਛੇ ਰੁਕਵਾ ਦਿੱਤੀ ਜਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਪਹਿਲੋਂ ਉੱਠਿਆ ਕੱਲਾ ਕੱਲਾ, ਫੇਰ ਉੱਠੇ ਉਹ ਹੱਥ ਵਿੱਚ ਪਕੜੀ ਨੰਗੀ ਤਲਵਾਰ ਦੇ ਦਜ ਵਾਲੇ ਆ ਗਏ ਨੇ।
ਛੋਟੀ ਜਿਹੀ ਬੇਟੀ ਇੱਕ ਸ਼ਬਦ ਦੀ ਹਾਜ਼ਰੀ ਲਵਾਏਗੀ। ਸੋ ਬੇਨਤੀ ਨੂੰ ਇੱਕ ਬੁਲਾਰੇ ਆ ਗਏ ਕਿ ਮੈਂ ਆਪ ਪਸਲ ਹੋਇਆ ਫਿਰਨ ਡਿਆ ਵੀ ਕਿਹਨੂੰ ਟਾਈਮ ਦਿਆਂ ਤੇ ਕਿਹਨੂੰ ਨਾ ਦਿਆਂ। ਸੋ ਬੇਨਤੀ ਨੂੰ ਪ੍ਰਵਾਨ ਕਰੋ। ਛੇ ਸੱਤ ਬੱਚੇ ਆਏ ਨੇ, ਦੋ ਤਿੰਨ ਅਜੇ ਹੋਰ ਆ ਰਹੇ ਨੇ। ਕਿਰਪਾ ਤਾਂ ਉਹ ਵਾਹਿਗੁਰੂ ਅਕਾਲ ਪੁਰਖ ਦੀ ਆ, ਪਰ ਟਾਈਮ ਇਜਾਜ਼ਤ ਨਹੀਂ ਦਿੰਦਾ। ਸੋ ਇਸ ਕਰਕੇ ਆ ਬੇਟੀ ਵੱਲੋਂ ਇੱਕ ਸ਼ਬਦ ਦੀ ਹਾਜ਼ਰੀ ਲਵਾਈ ਜਾਣੀ ਹੈ, ਉਸ ਤੋਂ ਬਾਅਦ ਫਿਰ ਗਾੜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਵੀ ਜੇ ਭਾਈ ਨਿਰਮਲ ਸਿੰਘ, ਉਹਨਾਂ ਪ੍ਰੇਮੀ ਜਨਾਂ ਨੇ ਆਪਣੀ ਮਾਇਆ ਨੂੰ ਸਫਲਾ ਕੀਤਾ ਹੈ।
ਹੋਰ ਸਾਡੇ ਸਤਿਕਾਰਯੋਗ ਵੀਰ ਜੀ, ਉਹ ਵੀ ਆਪਣਾ ਸਰੋਪਾ ਆਣ ਕੇ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ। ਆ ਗਈ। ਸੋ ਸੇਵਾਦਾਰਾਂ ਅੱਗੇ ਬੇਨਤੀ ਹੈ ਭਾਈ ਟੈਂਟਾਂ ਦੇ ਵਿੱਚ ਚਾਹ ਪਕੌੜੇ ਦੇ ਨੇੜੇ ਨੇੜੇ ਆਉਣ ਤਾਂ ਵੀਰ ਜੀ ਹੈਪੀ ਕਵਾੜੀਆ ਜੀ।
ਖਲੋਇਆ।
ਸੰਗਤਾਂ ਦੇ ਕਾਰਜ ਆਪ ਖਲੋਇਆ, ਸੰਗਤਾਂ ਦੇ ਕਾਰਜ ਆਪ ਖਲੋਇਆ।
ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ। ਸਰਬ ਸੁਹਾਵੇ ਸਾਲ ਸੁਹਾਵੇ।
ਤਾਲ ਸੁਹਾਵਾ ਅੰਮ੍ਰਿਤ ਜਲ ਛਾਇਆ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਅਵਤਾਰ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਪਿੰਡ ਢੜਿਆਲਾ ਨੱਤ ਦੀ ਸੰਗਤ ਵੱਲੋਂ ਵਿਸ਼ਾਲ ਮਹਾਨ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ ਸੀ, ਜੋ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਇਸ ਵੇਲੇ ਸੰਗਤਾਂ ਪਹੁੰਚ ਚੁੱਕੀਆਂ ਹਨ। ਸੋ ਜਸ ਕੀਰਤਨ ਦੀ ਘੜੀ ਚੱਲ ਰਹੀ ਹੈ। ਥਾਂ ਥਾਂ ਤੇ ਸੰਗਤਾਂ ਦੀ ਟਹਿਲ ਸੇਵਾ ਟਹਿਲ ਸੇਵਾ ਕੀਤੀ ਜਾ ਰਹੀ ਹੈ। ਗੁਰੂ ਮਹਾਰਾਜ ਦੀ ਬੜੀ ਅਪਰੰਪਾਰ ਕਿਰਪਾ ਹੈ ਸਾਡੇ ਨਗਰ ਤੇ। ਬਹੁਤ ਹੀ ਗੁਰੂ ਮਹਾਰਾਜ ਜੀ ਨੇ ਸਾਨੂੰ ਬੁਲਾਰੇ ਤੇ ਰਾਗੀ ਸਾਜੀ ਸਿੰਘ ਬਖਸ਼ਿਸ਼ ਕੀਤੇ ਹਨ। ਗਿਆਰਾਂ ਦਿਨ ਪ੍ਰਭਾਤ ਫੇਰੀਆਂ ਨਗਰ ਵਿੱਚ ਵਿਚਰੀਆਂ ਤੇ ਅੱਜ ਵਿਸ਼ਾਲ ਮਹਾਨ ਨਗਰ ਕੀਰਤਨ ਦੀ ਜੋ ਸਵੇਰੇ ਦਸ ਵਜੇ ਆਰੰਭਤਾ ਹੋਈ ਸੀ, ਸੋ ਨਗਰ ਵਿੱਚ ਫੇਰੀ ਕਰਦਿਆਂ ਹੋਇਆਂ ਨਗਰ ਕੀਰਤਨ ਜਿਹੜਾ ਇਸ ਵੇਲੇ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ ਹੈ, ਜਿੱਥੇ ਦੀਵਾਨ ਸਜੇ ਹੋਏ ਹਨ ਤੇ ਗੁਰੂ ਮਹਾਰਾਜ ਦੀ ਬੜੀ ਅਪਰੰਪਾਰ ਕਿਰਪਾ ਹੈ। ਸਾਰੇ ਨਗਰ ਦੀ ਸੰਗਤ ਰਲ ਕੇ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ। ਸੋ ਸਾਰੇ ਨਗਰ ਨੂੰ ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਗੁਰਪੁਰਬ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਦੂਸਰੇ ਸਿੰਘ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਢਡਿਆਲਾ ਨਾਥ ਦੀ ਸਾਧ ਸੰਗਤ ਵੱਲੋਂ ਵਿਸ਼ਾਲ ਨਗਰ ਕੀਰਤਨ ਦੇ ਨਾਲ ਪੰਜ ਪਿਆਰਿਆਂ ਦੀ ਅਗਵਾਈ ਹੇਠ ਮਨਾ ਰਹੀਆਂ ਨੇ। ਇਸ ਵੇਲੇ ਸੰਗਤ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਪਹੁੰਚੀ ਹੈ। ਬੱਚਿਆਂ ਵਿੱਚ ਬਹੁਤ ਉਤਸ਼ਾਹ ਹੈ ਜੋ ਗੁਰੂ ਮਹਾਰਾਜ ਦਾ ਜਸ ਗਾਇਨ ਕਰ ਰਹੇ ਹਨ। ਸਾਧ ਸੰਗਤ ਤੇ ਪਿੰਡ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਤੇ ਸੁਚੱਜੇ ਤਰੀਕੇ ਨਾਲ ਗੁਰੂ ਮਹਾਰਾਜ ਦਾ ਦਿਨ ਮਨਾ ਰਹੇ ਹੈ। ਸਾਡੇ ਪੂਰੇ ਪਿੰਡ ਵੱਲੋਂ, ਸਾਧ ਸੰਗਤ ਵੱਲੋਂ ਆਪ ਜੀ ਨੂੰ ਤੇ ਆਪ ਜੀ ਦੇ ਪਰਿਵਾਰ ਨੂੰ, ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
India Crime News, जुल्म के खिलाफ जंग। आप देख रहे हैं India Crime News.